ਲਓ ਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਸਾਡੇ ਫੇਸਬੁੱਕ ਪੇਜ ਤੇ YouTube channel ਤੇ। ਹਰ ਰੋਜ਼ ਦੀ ਤਰ੍ਹਾਂ ਆਪਾਂ ਪਹੁੰਚ ਗਏ ਜੀ ਕੋਟਕਪੂਰਾ ਮੰਡੀ ਦੇ ਵਿੱਚ ਬਾਸਮਤੀ ਦੀ ਬੋਲੀ ਤੇ। ਤਰੀਕ ਅੱਜ ਹੈਗੀ ਆ ਜੀ 17 ਨਵੰਬਰ 2025, ਜਗ੍ਹਾ ਕੋਟਕਪੂਰਾ ਮੰਡੀ ਦੇ ਸਾਹਮਣੇ ਦੇਖੋ ਜੀ ਪੱਖੇ ਲੱਗੀ ਜਾ ਰਹੇ ਆ, ਢੇਰੀਆਂ ਬਣ ਰਹੀਆਂ ਤੇ ਬਾਈ ਜੀ ਬੋਲੀ ਜਿਹੜੀ ਸ਼ੁਰੂ ਹੋਣ ਵਾਲੀ ਆ, ਮਿੰਟ ਰਹਿ ਗਏ ਸਾਰੇ 5। ਤਰੀਕ ਅੱਜ ਹੈਗੀ ਜੀ 17 ਨਵੰਬਰ 2025, ਜਗ੍ਹਾ ਕੋਟਕਪੂਰਾ ਮੰਡੀ ਆ। ਤੇ ਬਾਕੀ ਜੇਕਰ ਕਿਸੇ ਕਿਸਾਨ ਵੀਰ ਨੇ ਕਣਕ ਜਾਂ ਬਾਸਮਤੀ ਵੇਚਣੀ ਹੋਵੇ, ਉਹ ਆਪਣੇ ਚੱਲਦੇ ਸਕਰੀਨ ਤੇ ਜਿਹੜਾ ਨੰਬਰ ਚੱਲ ਰਿਹਾ ਇਹ ਤੇ ਆਪਾਂ ਨੂੰ ਕਾਲ ਕਰ ਸਕਦੇ ਆ, ਮੈਸੇਜ ਕਰ ਸਕਦੇ ਆ ਤੇ ਬਾਸਮਤੀ ਅਤੇ ਕਣਕ ਦੇ ਰੇਟਾਂ ਬਾਰੇ ਜਾਣਕਾਰੀ ਵੀ ਲੈ ਸਕਦੇ ਆ ਤੇ ਵੇਚ ਵੀ ਸਕਦੇ ਆ ਜੀ। ਤੇ ਲਓ ਜੀ ਆਪਾਂ ਚੱਲਦੇ ਆ ਬੋਲੀ ਤੇ, ਦਿਖਾਉਣੇ ਤੁਹਾਨੂੰ ਕੋਟਕਪੂਰਾ ਮੰਡੀ ਦੇ ਰੇਟ। ਬਈ ਦੇਖੋ ਮੰਡੀ ਇਸ ਟਾਈਮ ਸਾਡੀ ਕੋਟਕਪੂਰਾ ਦੀ ਫੁੱਲ ਹੋ ਚੁੱਕੀ ਅੱਜ ਸੋਮਵਾਰ ਦਾ ਦਿਨ ਆ। ਤੇ ਮੰਡੀ ਦੇਖੋ ਸਾਹਮਣੇ ਦੇਖੋ ਜੀ ਪੂਰਾ ਰਸ਼ ਪੈ ਚੱਲਿਆ ਜੀ ਅੱਜ ਕੋਟਕਪੂਰਾ ਮੰਡੀ ਦੇ ਵਿੱਚ, ਕਿਉਂਕਿ ਅੱਜ ਸੋਮਵਾਰ ਆ, ਅੱਜ ਰੇਟਾਂ ਦੇ ਜਿਹੜੇ ਰੇਟ ਵਧਣ ਦੀ ਸੰਭਾਵਨਾ ਮਾੜੀ ਮੋਟੀ ਹੈਗੀ ਆ, ਇਹਦੇ ਕਰਕੇ ਅੱਜ ਰਸ਼ ਬਹੁਤ ਜ਼ਿਆਦਾ ਆ। ਚਲੋ ਜੀ ਚੱਲਦੇ ਆ ਆਪਾਂ ਬੋਲੀ ਤੇ, ਦਿਖਾਉਣੇ ਤੁਹਾਨੂੰ ਅੱਜ ਰੇਟ ਕੋਟਕਪੂਰਾ ਮੰਡੀ ਦੇ ਜੀ। ਤੇ ਵੀਡੀਓ ਨਾਲ ਜੁੜੇ ਰਿਹਾ ਕਰੋ, ਲਾਈਕ ਸ਼ੇਅਰ ਤੇ ਕਮੈਂਟ ਕਰਨਾ ਆਪਣੀ ਵੀਡੀਓ ਤੇ ਨਾ ਭੁੱਲਣਾ। ਚੱਲਦੇ ਆ ਬੋਲੀ ਤੇ, ਦਿਖਾਉਣੇ ਤੁਹਾਨੂੰ ਅੱਜ ਦੇ ਰੇਟ ਕੋਟਕਪੂਰਾ ਮੰਡੀ ਜੀ। ਲਓ ਜੀ ਕਿਸਾਨ ਵੀਰੋ, ਸਮਾਂ ਜਿਹੜਾ ਜੀ ਪੂਰਾ 11 ਵੱਜ ਚੁੱਕਿਆ ਤੇ ਸਾਹਮਣੇ ਦੇਖੋ ਜੀ ਬੋਲੀ ਸ਼ੁਰੂ ਹੋਣ ਲੱਗੀ ਹੈ। ਦੇਖੋ ਜੀ ਸਾਰੇ ਆ ਗਏ, ਬੰਦੇ ਆ ਰਹੇ ਆ। ਦੇਖੋ 120 ਨੰਬਰ ਦੁਕਾਨ ਤੋਂ ਜਿਹੜੀ ਬੋਲੀ ਸ਼ੁਰੂ ਹੋ ਰਹੀ ਹੈ ਕੋਟਕਪੂਰਾ ਮੰਡੀ ਦੇ ਵਿੱਚ। ਦੇਖੋ ਸਾਰੇ ਵਪਾਰੀ ਆ ਚੁੱਕੇ ਆ ਢੇਰੀਆਂ ਤੇ। ਦੇਖੋ ਇਧਰ ਦੇਖਦੇ ਆ ਬੋਲੀ ਕਿੱਥੋਂ ਤੱਕ ਜਾਂਦੀ ਹੈ। ਵੀਡੀਓ ਨਾਲ ਜੁੜੇ ਰਿਹਾ ਕਰੋ, ਲਾਈਕ ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਣਾ। ਬਾਕੀ ਦਿੱਤੇ ਹੋਏ ਨੰਬਰ ਤੇ ਆਪਣੇ ਨਾਲ ਕਾਲ ਕਰੋ, ਮੈਸੇਜ ਕਰੋ ਜਦੋਂ ਮਰਜ਼ੀ। ਤੇ ਲਓ ਜੀ ਪਹਿਲੀ ਢੇਰੀ ਦੇ ਦੇਖਦੇ ਆ ਕਿਹੜੀ ਕੁਆਲਿਟੀ ਤੇ ਕਿੱਥੋਂ ਤੱਕ ਜਾਂਦੀ ਹੈ। ਲਓ ਜੀ ਪਹਿਲੀ ਢੇਰੀ।
ਲੈ ਵੇ ਬੋਲ ਟਿੱਪੂ ਬਾ, ਉਹ ਬਾ ਬੋਲ।
ਲਓ ਜੀ 17 18 17 18
ਜਮਾ ਇੱਕ ਨੰਬਰ ਦਾ ਲੱਗਦਾ ਹੈ।
ਉਹੀ ਹੋਇਆ ਕਿਤਨੇ ਮਿਲਦੀ ਹੈਗੀ?
ਤੂੰ ਭਾ ਬੋਲ, ਆਪਣੇ ਆਪ ਪਤਾ ਲੱਗ ਜੂ ਕੀ ਹੈ ਕੀ ਨਹੀਂ ਹੈ।
ਇਹ ਤਾਂ ਬਈ 2800 ਬੋਲ ਦਿੰਦਾ ਹੁਣ ਬੋਲ।
ਹੁਣ ਤੂੰ 3000 ਬੋਲ ਦੇ।
ਹੁਣ 3000 ਕਰ ਦੇ। 3000 3000 3100 3100 3100।
ਪੱਖਾ ਲੱਗੂਗਾ? ਪੱਖਾ ਲਾ ਦਾਂਗੇ ਭਾ ਬੋਲੀ ਤੇ ਲੱਗਣਾ ਹੀ ਲੱਗਣਾ।
3100।
ਫਿਰ ਬਾਅਦ ਕਹਿੰਦੇ ਨਾ ਸਿੰਗਲ ਸੀ ਇਹ। ਨਾ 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 ਬੋਲੀ ਤੇ
3200 5 5
ਚਸ਼ਮਾ ਲਾ।
10 15
10 15 15 15 ਐ ਤਾਂ ਬਹੁਤ ਵਧੀਆ। 15 15
ਕਟਾਰੀਆ ਦਾ ਪਹਿਲਾ ਮੁੰਡਾ ਹੈ।
20 ਕਰ
20 25 30 35 50 55 55 55 60, 65, 65, 75, 75, 80, 80, 85, 95।
ਗੇੜ ਲਾ।
ਸਹੀ ਹੈ। ਹੈਂ? ਇਹ 3295 ਰੁਪਏ, 3295 ਰੁਪਏ, 3300, 3300, 3300, 3300, 5, 10, 15, 15, 20, 25, 30, 35, 40, 45, 45, 45, 45, 50, 50, 50। ਇਹ 3350 ਰੁਪਏ ਬੋਲਣਾ ਕਿਸੇ ਨੂੰ? 3350 ਰੁਪਏ ਕਰੀਏ ਜੀ, 3350 ਰੁਪਏ, 3350 ਕਿੱਥੇ ਆ ਦੇਖੋ ਜੀ।
ਲਓ ਜੀ, 3300 ਤੇ 50 ਰੁਪਏ ਲੱਗੀ ਆ ਢੇਰੀ, 3350 ਰੁਪਏ, 17 18 ਜੀ, 17 18 ਦੀ ਢੇਰੀ ਸੀ, 3300 ਤੇ 50 ਰੁਪਏ ਲੱਗੀ ਆ। ਆਹ ਵਾਲੀ ਦੇਖੋ, ਆਹ ਵਾਲੀ ਕੁਆਲਿਟੀ ਸੀ ਦੇਖੋ। ਲਓ ਜੀ, ਅਗਲੀ ਢੇਰੀ ਦੇਖਦੇ ਹਾਂ ਕਿਹੜੀ ਕੁਆਲਿਟੀ ਤੇ ਕਿੱਥੋਂ ਤੱਕ ਜਾਂਦੀ ਆ। ਲਓ ਜੀ, ਦੂਜੀ ਢੇਰੀ।
ਉਹ ਮਾਲ ਤਾਂ ਲੈ ਲੈਣ ਦੋ ਜੀ, ਪੰਪ ਮਾਲ ਤਾਂ
3000, 3000, 3100, 3100, 5, 5, 5, 10, 10, 10, 3110, 10, 10, 10, 3110 ਰੁਪਏ, 15, 15,
10 ਕਰ। ਇੰਨੀ ਹੈ, ਇੰਨੀ ਹੈ, ਪਤਾ ਕਰ।
25, 50, 55, 60, 65, 70, 75, 95, 3200, 3200, 3200, 3200, 5, 10, 15, 20, 25, 30, 30 ਰੁਪਏ, 35, 40, 45, 50, 50।
35 ਕਰ। 45, ਪਤਾ ਮੈਨੂੰ।
ਇਹ 3250 ਰੁਪਏ ਬੋਲਦਾ ਕੋਈ? 55, 60, 60, 60, 60, 60 ਕਰੀਏ। ਇਹ 3260 ਰੁਪਏ ਹੁੰਦੀ ਭਾਈ। ਆ ਲਿਖੋ ਜੀ।
ਆਓ ਜੀ ਆਓ।
ਲਓ ਜੀ, 3260 ਰੁਪਏ ਲੱਗੀ, 1885, 1885 ਸੀ, 3260 ਰੁਪਏ। ਆਹ ਵਾਲੀ ਕੁਆਲਿਟੀ ਦੇਖੋ, ਸੁੱਕਾ, ਬਿਲਕੁਲ ਸੁੱਕਾ ਮਾਲ ਹੈ, 1885, 3260 ਰੁਪਏ।
360 85।
ਲਓ ਜੀ, ਮੁੱਛਲ 1401 ਮੁੱਛਲ। ਲਓ ਜੀ, ਪਹਿਲੇ ਦਿਨਾਂ ਦੀ ਢੇਰੀ ਆਈ ਹੈ ਬਈ ਮੁੱਛਲ ਦੀ, ਮੁੱਛਲ।
3260 ਰੁਪਏ, 3300, 3300, 5 25 50 60 95 3400 5 5 5 5 3405।
25 60 पूरे चश्मा लगा बड़ा दिखोगा चश्मा लगा के मैं वो नहीं दिख दी।
सही है।
तू लेकर तो आया 3600।
मुझे लगा 1400 इतने की है। 5 रुपए 10 10 10 10 10।
10 ਕਰ
ਉਹ ਬੋਲਿਆ ਕਰ ਪਿੱਛੇ ਤੇ ਕੁਝ ਨਹੀਂ ਹੁੰਦਾ। 10 ਰੁਪਏ ਜੀ ਤਾਂ ਬਹੁਤ ਪਿੱਛੇ ਪਈ ਹੈ।
15 कर यार तू।
ਟੀਪੂ ਨੇ ਤਾਂ ਬੋਲਦਾ ਹੀ।
15 30 35 50 55 70 75 80 80 80 80 80 3480 ਹੈ।
30 ਕਰ ਇਹ ਚਿੱਟਾ ਕਾ ਸਾਰੀ ਗੱਲ ਹੈ।
3480 80 80 80 85 90 95 ਕਰਾਂ।
3500 ਕਰ ਨੂੰ।
3500 3500 3500।
ਦੋ ਬੋਲੀਆਂ।
ਦੋ ਬੋਲੀ ਹੋ ਗਈ। 3500 ਕਟਾ ਰਹੀ 5 10 15 20 25 50 ਰੁਪਏ।
ਪੰਜ ਕਰ ਦੇ ਇਸਦੀ ਕਰ। 15 25 ਦੇਖਿਆ।
50 50 ਰੁਪਏ।
ਕਰ 55 ਨੂੰ।
55 55 60
ਦਿੱਲੀ ਨੇੜੇ ਹੀ ਆ ਹੁਣ।
65 ਕਰ
65 70 75 80 85 85 ਰੁਪਏ 85 85 ਰੁਪਏ ਕਰੀਏ।
85 ਕਰ
ਖੜ ਜਾ।
85
ਖੜ ਜਾ।
85 85 85 ਲਾ ਦਾਂਗੇ ਯਾਰ।
35
85 85 85 90 ਰੁਪਏ 90 90 90 95 3600 ਰੁਪਏ।
ਹੁਣ ਲਿਖਾ ਦੇ ਬਸ।
3600 ਰੁਪਏ 3600 ਰੁਪਏ ਦੋ।
35 70 ਬਣੂਗੀ।
ਆ 3600 ਰੁਪਏ ਲਿਖੋ ਜੀ।
ਬੰਦੇ ਭਾਸਣਾ ਮਾਰ ਕੇ।
ਲਓ ਜੀ, 3600 ਰੁਪਏ ਲੱਗੀ ਮੁੱਛਲ 1401 ਮੁੱਛਲ 3600 ਰੁਪਏ ਲੱਗੀ ਕੋਟਕਪੂਰੇ। ਪਹਿਲੀ ਢੇਰੀ ਲੱਗੀ ਆ 3600 ਰੁਪਏ ਜੀ। 1401 ਮੁੱਛਲ 3600। ਲਓ ਜੀ।
ਬੋਲੋ ਭਾਈ ਬੋਲੋ। ਹਾਂ, ਦੋ ਟਰਾਲੀਆਂ। ਬੋਲੋ ਭਾਈ ਬੋਲੋ। ਆ ਕਿਹਦੀ ਢੇਰੀ ਹੈ? ਉਹ ਵੇਖੀ ਆ ਢੇਰੀ ਕਿਹਦੀ ਹੈ?
ਇਹ ਗੁੰਨੇ ਵਾਲਿਆਂ ਦੀ।
ਨੋਟ ਕਰ ਲਈ ਨਾਮ। ਬੋਲੋ ਭਾਈ ਬੋਲੋ।
ਹਾਂ।
ਹਜ਼ਾਰੀ ਲਾਲ ਐਂਡ ਕੰਪਨੀ।
ਹਜ਼ਾਰੀ ਲਾਲ ਐਂਡ ਕੰਪਨੀ ਦਾ।
ਹਾਂ, ਬੋਲੋ ਬੋਲੋ। ਰੱਖ ਦਿਓ ਯਾਰ, ਭਾਅ ਤਾਂ ਰੱਖਣ ਲੱਗੇ ਡਰੀ ਜਾਂਦੇ ਆ। ਆਲਮ ਭਾਈ।
ਅੱਖ 'ਚ ਡੱਕਾ ਪੈ ਗਿਆ।
ਨਹੀਂ ਹੋਗੀ।
ਬੋਲ 3200।
ਇਹ 3200 ਰੁਪਏ, 3200 ਹੈ ਤਾਂ ਫਿਲਹਾਲ ਰੈਡੀਮੇਡ ਕਿ ਪਾਓਗੇ ਤਾਂ ਲਾ ਦੇ। ਪੱਖਾ ਲਾ ਕੇ 3250 ਰੁਪਏ।
3300 ਬੋਲ।
3300, 10, 50, 60, 60।
ਗੋਗਾ ਹੈਗਾ?
ਹੈਗਾ ਹੈਗਾ। 60।
ਫਿਰ ਤਾਂ ਬੋਲ ਲਾ।
60।
ਫਿਰ 65।
60, 65, 70, 70, 75, 80, 85, 90।
3300 ਹੀ ਹੋਣੇ ਆ।
3390, 3390, 3390 ਰੁਪਏ, 3390, 95।
3290 ਭੁਲੇਖੇ।
ਲਓ 17 18, 17 18 ਜੀ, 3400।
5, 10, 15, 3415 ਰੁਪਏ। ਬੋਲਣਾ ਭਾਈ, 3415, 15 ਰੁਪਏ, 3415, 15, 15, 15, 15। हाँ भाई, जैनाड़ो बोलना भाई, 3415 रुपए कर दिए। ये 3415 रुपये लिख भाई फर्म ਦਾ ਨਾਮ।
ਲਓ 3415 ਲੱਗੀ ਹੈ ਜੀ, 17 18, 3415 ਰੁਪਏ।
ਕਿਰਪਾ ਫੂਡ ਤੇ ਰਾਈਸ।
ਬੋਲੀ ਤੇ ਲੱਗੀ ਹੈ ਬਈ ਡਬਲ ਪੱਖੇ ਦੇ 3415 ਰੁਪਏ। ਦੇਖੋ, ਆਹ ਵਾਲੀ ਕੁਆਲਿਟੀ ਸੀ। ਲਓ ਜੀ।
ਆ ਰਿਹਾ ਬਾਬਾ।
ਦੋ ਢੇਰੀਆਂ ਬੋਲੋ, ਬੋਲੋ ਭਾਈ, ਦੋ ਢੇਰੀਆਂ ਬੋਲੋ। ਦੀਪੂ ਰੱਖਿਆ ਕਰ ਬਾ। ਇਹ 3000 ਰੁਪਏ, 3000, 3000, 3000।
ਲਓ ਜੀ, ਇਹ ਵੀ 17 18।
3000, 3000, 3000, 3000, 25, 3100, 50, 3250, 3250, 50, 50, 50, 50, 50, 15, 17, 18 ਹੈ। 3250, 50, 50, 50, 3250 ਰੁਪਏ, 55, 55, 55, 55, 55, 3255, 55, 55, 55, 55, 55, 55, 60, 60, 65, ਦੋ ਬੋਲੀ 65 ਤੇਰੇ 70 ਭਾਈ, ਟਾਈਗਰ ਕੇ 70, 70 ਰੁਪਏ।
60 ਕਰ ਲਓ।
ਨਹੀਂ, ਦੋਨੇ ਦੋਨੇ 70 ਰੁਪਏ, 3270, 70, 70 ਰੁਪਏ, 70, 70, 70 ਰੁਪਏ, 70। ਬੋਲਣਾ ਭਾਈ, 70 ਰੁਪਏ ਇਹਦੀ ਬੋਲੀ ਹੈ ਅਸੀਮ ਕੀ। 70, 70, 75, 80, 80, 80, 80, 80, 90, 90, 95, 3300, 5, 5, 10, 10, 10, 10, 10, 10 ਰੁਪਏ, 3310 ਰੁਪਏ ਬੋਲਣਾ ਭਾਈ। 15, 20, 25, 30, 30 ਰੁਪਏ, 3300, 35, 35, 35, 35 ਰੁਪਏ, 35, 35, 35, 35 ਰੁਪਏ ਬੋਲਣਾ ਭਾਈ। हाँ भाई जगमीत, 3335 ਰੁਪਏ ਵਿਕਦੀ ਹੈ ਭਾਈ, ਡਬਲ ਪੱਖਾ ਲੱਗੂਗਾ।
ਲਓ ਜੀ, 3300 ਤੇ 35 ਰੁਪਏ ਲੱਗੀ ਆ।
ਦੇਖ ਭਾਈ, 30 ਰੁਪਏ ਘਟਾ ਕੇ 5 30 ਰੁਪਏ ਘਟਾ ਕੇ 5 ਲਿਖਣੀ ਤਾਂ 5।
ਇਹ ਵੀ 17 18 ਸੀਗੀ।
ਤੇਰਾ ਨੰਬਰ ਸੇਵ ਹੈ ਯਾਰ।
ਕਿਰਪਾ ਕਿਰਪਾ।
ਸਤਿ ਸ਼੍ਰੀ ਅਕਾਲ ਜੀ।
ਵਰਡ ਚ ਫਰਮ ਲਿਖਣੀ ਹੈ।
ਤੇ ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਣਾ ਜੀ।
ਉਹ 30 ਰੁਪਏ ਘਟਾ ਕੇ 3305 ਲਿਖੋ। ਬੋਲੋ ਭਾਈ ਬੋਲੋ, ਬੋਲੋ ਭਾਈ ਬੋਲੋ।
ਕੋਈ ਫੜਦਾ ਨਹੀਂ ਗਾ।
अब बता दा नाल है ही उत्ते छिੱਟਦੇ ਆਡੀ ਕੋ ਕੀਤਾ ਹੈ। ਬੋਲੋ ਬੋਲੋ। और दीपू कटारिया
ਹਾਂ ਮੁੰਡਾ ਜੀ,
ਬੋਲੋ ਬੋਲੋ।
ਕਿੱਧਰ ਹੋ?
ਉਹ ਐਨਕਾ ਲਾ, ਐਨਕਾ ਲਾ। हाँ बोल।
ਲਓ ਜੀ, 85।
ये 2500 रुपए, 2500 रतन का।
ਉਹ ਪਾਸੇ ਕਰਾ।
हाँ लाली मैं पा फिर 100 रुपये। 2600, 2600, 2600, 2600, 2600, 2600, 25, 30, हाँ पंखा ला के 2700, 2700, 2700, 2700, 50 रुपए, 50, 50, 2800, 2800, 2800, 2800, 2800, 2800।
ਚਾ ਕਰਦੇ ਫਿਰ ਕੇ ਨਾਮ ਕੋਈ ਜਾਂਦਾ। ਉਹ ਮੁਕੇਸ਼ ਕਹਿੰਦਾ 25 ਕਰ ਲੈ। 50 50 ਕਰ ਦੇ। ਉਹ ਮੁਕੇਸ਼ ਮੈਂ ਦੱਸ ਦੇ ਕਿੱਥੋਂ ਲੈਣੇ ਆ। ਉਹ ਐ ਕਿਉਂ ਰੌਲਾ ਪਾਉਂਦਾ? ਹਾਂ, ਐ ਕਰ।
निर्मल गया आज। 2800, 2800, 2800। मुकेश है आ यार, 2800 रुपये, 2800, 2800,
ਕਿਆ ਮੈਂ ਉਹਨੂੰ ਕਹਿੰਦਾ ਕਰਦਾ ਮੈਂ ਗੱਲ।
2800 रुपये, 2800, 2800, 2800, 2800, 2800, 2800 रुपये, 2800 बोले भाई, 2800 है।
ਹਾਂ ਹਾਂ। ਕਿੰਨੇ ਹੋ ਗਏ?
ਢੇਰੀ ਖੁੱਲੂਗੀ, ਪੱਖਾ ਲੱਗੂਗਾ, 50 ਕਰ।
50 ਰੁਪਏ, 50, 55, 55, 55। ਐਨ ਜਮਾ ਇੱਕ ਨੰਬਰ ਦਾ ਲੱਗਦਾ ਹੈ।
ਹੁਣ ਪਾ ਦੇ 50 ਕੇ ਫਿਰ।
50 ਪਾ ਫਿਰ।
ਮੈਂ ਬੋਲੀ।
ਨਹੀਂ ਹੋ ਜੂਗੀ, 50 ਪਾ ਕੇ ਦਵਾਂ। ਹਾਂ ਬਈ, 55, 60, 65, 70, 75। ਉਹਦੀ ਵੀ ਐਨਕਾਂ ਲੱਗੀ ਮਾਮੇ ਦੇ ਮੁੰਡੇ ਦੀ। 70, 70, 70।
ਚੱਲ 2900 ਕਰਕੇ।
2900, 2900। 5, 5, 5, 5, 5, 5, 5, 5, 5।
ਚੱਲ ਕਰ 25।
25, 25। 50 ਰੁਪਏ। 50, 50 ਰੁਪਏ, 2950।
ਚੌੜੀ ਵੀ ਆਉਣੀ ਹੈ।
50, 50, 50, 50, 50, 50, 50, 55, 60, 65, 70, 75, 80, 80, 80, 80। 2980 ਰੁਪਏ ਬੋਲਣਾ ਭਾਈ, ਕਰ ਦਈਏ ਬੋਲਣਾ। 2980 ਰੁਪਏ ਕਿਹਦੀ ਢੇਰੀ ਭਾਈ?
ਲਓ ਜੀ, ਇਹ ਲੱਗੀ 1885, 2900 ਤੇ 80 ਰੁਪਏ।
ਰੁਪਏ ਵਿਕਦੀ ਹੈ।
ਆਹ ਵਾਲੀ ਕੁਆਲਿਟੀ ਦੇਖੋ ਜੀ, ਦਾਣੇ ਬਿਲਕੁਲ ਜਿਹੜੇ ਕਾਲੇ ਹੋ ਚੁੱਕੇ ਆ ਤੇ ਰੈੱਡ ਹੋ ਚੁੱਕੇ ਆ। ਦੇਖੋ ਜੀ, ਦੇਖੋ ਕੁਆਲਿਟੀ ਦੇਖੋ ਜੀ, ਬਾਹਲੀ ਰੈੱਡ ਹੋ ਚੁੱਕੇ ਦਾਣੇ ਦੇਖੋ।